ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸਾਡਾ ਗਿੱਧਾ ਬਣਿਆ ਨਾ, ਗਿੱਧਾ ਕਿੱਥੋਂ ਬਣਿਆ?
ਹੂੰ ਹੂੰ
ਗਿੱਧਾ ਸਾਡਾ ਜਦੋਂ ਜੰਝ ਚੜਾਉਂਦੀਆਂ ਸੀ ਸਾਡੀਆਂ ਔਰਤਾਂ, ਮਾਤਾਵਾਂ, ਉਹ ਜੰਝ ਚੜਾ ਕੇ ਗਿੱਧਾ ਪਾਉਂਦੀਆਂ ਸੀ ਘਰੇ, ਪਾਉਂਦੀਆਂ ਸੀ ਨਾ।
ਹੂੰ ਹੂੰ। ਅੱਛਾ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਉਹ ਘਰੇ ਬੈਠੀਆਂ ਹੁੰਦੀਆਂ ਸੀ, ਤਰਿੰਜਣਾਂ ਦੇ ਵਿੱਚ ਗਿੱਧਾ ਪਾਉਂਦੀਆਂ ਸੀ, ਠੀਕ ਹੈ।
ਹਾਂਜੀ।
ਫਿਰ ਉਹ ਨਾਨਕਾ ਮੇਲ ਜਾਂਦਾ ਸੀ ਜਦੋਂ, ਹਨਾ, ਉੱਥੇ ਜਾ ਕੇ ਗਿੱਧਾ ਪਾਉਂਦੀਆਂ ਸੀ।
ਹਾਂ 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 ਹਾਂ।
ਫਿਰ ਜਾਗੋ ਕੱਢਣ ਵੇਲੇ ਗਿੱਧਾ ਪਾਉਂਦੀਆਂ ਸੀ, ਕੁੜੀ ਤੋਰਨ ਤੋਂ ਬਾਅਦ ਗਿੱਧਾ ਪਾਉਂਦੀਆਂ ਸੀ।
ਉਹ ਗਾਉਣ ਹੁੰਦੇ ਸੀਗੇ।
ਜਦੋਂ ਡੋਲੀ ਘਰੇ ਆਉਂਦੀ ਸੀ, ਜਾਣੀ ਕਿ ਬਹੂ ਨੂੰ ਵਿਆਹ ਕੇ ਲਿਆਉਂਦੇ ਸੀ, ਉਹਦੀ ਖੁਸ਼ੀ 'ਚ ਗਿੱਧਾ ਪਾਉਂਦੇ ਸੀ। ਲੋਹੜੀ ਜਦੋਂ ਬੱਚੇ ਦੀ ਪਹਿਲੀ ਲੋਹੜੀ ਹੁੰਦੀ ਸੀ, ਲੋਹੜੀ 'ਤੇ ਗਿੱਧਾ ਪਾਇਆ ਜਾਂਦਾ ਸੀ, ਹਨਾ।
ਠੀਕ ਹੈ।
ਇਹ ਵਿਸ਼ੇ ਨੇ ਸਾਡੇ, ਤੀਆਂ ਆ ਗਈਆਂ, ਤ੍ਰਿੰਜਣਾਂ ਆ ਗਈਆਂ, ਹਨਾ।
ਹਾਂ।
ਪਰ ਹੁਣ ਅਸੀਂ ਨਵੀਂ ਇੱਕ ਚੀਜ਼ ਕੀ ਦੇਖਦੇ ਹਾਂ, ਜਿਹੜੀ ਕੋਈ ਰਸਮ ਹੈ, ਮੰਨ ਲਓ ਵੀ ਆਪਾਂ ਵਿਆਹ ਵੇਲੇ, ਵਿਆਹ ਤੋਂ ਪਹਿਲਾਂ ਚੱਕੀ ਹੱਥ ਲਾਉਣਾ ਹੁੰਦਾ।
ਹੂੰ।
ਮੇਰੇ ਵਿਆਹ ਦੇ ਉੱਤੇ ਵੀ ਅਸੀਂ, ਸਾਡੀਆਂ ਮੇਰੀਆਂ ਚਾਚੀ ਤਾਈਆਂ ਨੇ ਚੱਕੀ ਹੱਥ ਲਾਇਆ, ਪਰ ਉੱਤੇ ਗਿੱਧਾ ਨਹੀਂ ਨਾ ਪੈਂਦਾ, ਇੱਕ ਰਸਮ ਆ ਸਾਡੀ, ਹਨਾ।
ਹਾਂ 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 ਹਾਂ, ਠੀਕ ਹੈ।
ਫਿਰ ਆਪਣੀ ਲੱਸੀ ਪੈਰ, ਇਹ ਸਾਡੀ ਇੱਕ ਰਸਮ ਹੈ।
ਹੂੰ।
ਗੋਤ ਕਨਾਲਾ ਸਾਡੀ ਇੱਕ ਰਸਮ ਹੈ, ਹਨਾ।
ਜੀ।
ਸ਼ੂਸ਼ਕ ਸਾਡੀ ਇੱਕ ਰਸਮ ਹੈ, ਹਨਾ।
ਜੀ, ਜੀ, ਹਾਂ।
ਤੇ ਇਹ ਬਹੁਤ ਸਾਰੀਆਂ ਰਸਮਾਂ ਨੇ। ਅੱਜ ਕੱਲ੍ਹ ਨਵੇਂ ਨਵੇਂ ਦੇ ਚੱਕਰਾਂ ਵਿੱਚ ਅਸੀਂ ਕੁਝ ਨਵਾਂ ਲਿਆ ਰਹੇ ਹਾਂ।
ਹੂੰ।
ਨਵੇਂ ਦੇ ਚੱਕਰਾਂ ਦੇ ਵਿੱਚ ਸਾਡੀਆਂ ਰਸਮਾਂ ਤੇ ਗਿੱਧੇ ਪੈਣ ਲੱਗ ਗਏ।
ਰਸ, ਹਾਂ, ਉਹ ਚੀਜ਼ ਖਰਾਬ ਨਾ ਕਰੀਏ।
ਖਰਾਬ ਆ, ਖਰਾਬ ਨਾ ਕਰੋ, ਹਨਾ।
ਹਾਂ, ਖਰਾਬ।
ਵੀ ਸਾਡੇ ਆਉਣ ਵਾਲੇ ਬੱਚੇ ਨੇ ਜਿਹੜੇ ਨਵੀਂ ਪੀੜ੍ਹੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਫਿਰ ਮਿਕਸ ਹੋ ਜਾਣਾ।
ਫਿਰ ਮਿਕਸ ਹੋ ਜਾਣੀ ਹੈ ਨਾ ਚੀਜ਼ਾਂ, ਮਿਕਸ ਹੋ ਜਾਣੀ।
ਤਾਂ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਤੁਸੀਂ ਗਿੱਧਾ ਸੰਭਾਲ ਲਿਆ, ਪਰ ਗਿੱਧੇ ਨੂੰ ਗਿੱਧਾ ਰਹਿਣ ਦਿਓ।
ਹੂੰ ਹੂੰ।
ਜਾਗੋਆਂ ਲੈ ਕੇ ਆਓ, ਸੋਹਣੀਆਂ ਲੱਗਣ, ਹਨਾ।
ਯਾ।
ਜੰਨ ਚੜਾਓ, ਕਿੱਡੀ ਸੋਹਣੀ ਲੱਗਦੀ ਹੈ, ਹਨਾ। ਕੁੜੀ ਦੀ ਵਿਦਾਈ ਕਰੋ, ਕਿੰਨਾ ਸੋਹਣਾ ਲੱਗਦਾ। ਤਰਿੰਜੇ 'ਚ ਚਰਖੇ ਕੱਤਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਹਾਂ।
ਤੀਆਂ 'ਚ ਪੀਂਘਾਂ ਝੂਟਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਹਨਾ।
ਹੂੰ ਹੂੰ
ਡੋਲਾ ਘਰੇ ਆਉਂਦਾ ਜਦੋਂ, ਹਨਾ, ਉਹਨੂੰ ਉੱਤੇ ਪਾਣੀ ਵਾਰ ਰਿਹਾ, ਕਿੰਨਾ ਸੋਹਣਾ ਲੱਗਦਾ। ਤੇ ਜਦੋਂ ਬੱਚੇ ਦੀ ਪਹਿਲੀ ਲੋਹੜੀ ਹੁੰਦੀ ਆ, ਉਦੋਂ ਲੋਹੜੀ ਦੇ ਵਿੱਚ ਪਰਿਵਾਰ ਬੈਠਾ ਗਾ, ਲੋਹੜੀ ਮੰਗੀ ਜਾਂਦੀ ਆ, ਹਨਾ। ਕਿੰਨੇ ਸੋਹਣੇ ਵਿਸ਼ੇ ਨੇ, ਹਨਾ।
ਹੂੰ ਹੂੰ।
ਇਹਨਾਂ ਵਿਸ਼ਿਆਂ ਦੇ ਉੱਤੇ ਹੀ ਗਿੱਧਾ ਪੈਣਾ ਚਾਹੀਦਾ।